ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਬਹੁਤ ਹੀ ਟੇਸਟੀ ਤੇ ਯਮੀ recip. ਉਹਦੇ ਵਾਸਤੇ ਆਪਾਂ ਨੇ ਲੈਤੇ ਨੇ ਤਿੰਨ ਪਿਆਜ਼ ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਕਟਿੰਗ ਕਰਕੇ ਕਿਸੇ ਵੀ ਚੌਪਰ ਨਾਲ, ਹੈ ਨਾ, ਤੁਸੀਂ ਪੀਸ ਲਓ, ਚਾਹੇ ਕੁੰਡੇ ਸੋਟੇ ਨਾਲ ਕੁੱਟ ਲਓ, ਕੁਛ ਵੀ ਕਰ ਸਕਦੇ ਹੋ ਤੁਸੀਂ। ਤੇ ਇਹਨੂੰ ਆਪਾਂ ਨੇ ਬਰੀਕ ਬਰੀਕ ਪੀਸ ਲੈਣਾ ਹੈਗਾ। ਤੁਸੀਂ ਇਹਦੇ ਵਿੱਚ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹੋ, ਚਾਹੇ ਟਮਾਟਰ ਐਡ ਕਰ ਲਓ, ਫੁੱਲ ਗੋਭੀ ਪਾ ਲਓ, ਪੱਤਾ ਗੋਭੀ ਪਾ ਲਓ, ਪਰ ਆਪਾਂ ਅੱਜ ਸਿਰਫ ਪਿਆਜ਼ ਤੇ ਹਰੀ ਮਿਰਚ ਪਾਈ ਹੈ। ਥੋੜ੍ਹਾ ਜਿਹਾ ਆਪਾਂ ਨੇ ਜੀਰਾ ਤੇ ਨਮਕ ਪਾਇਆ ਤੇ ਹਰੀ ਮਿਰਚ ਪਾਈ ਆਪਾਂ ਨੇ, ਹੈ ਨਾ। ਲਾਲ ਮਿਰਚ ਤੁਸੀਂ ਪਾਉਣੀ ਚਾਹੁੰਦੇ ਹੋ ਤਾਂ ਪਾ ਲਓ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਹਰੀ ਨਹੀਂ ਹੈਗੀ ਤਾਂ ਤੁਸੀਂ ਲਾਲ ਪਾ ਲਓ। ਥੋੜ੍ਹੀ ਜਿਹੀ ਹਲਦੀ ਪਾਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪ੍ਰੋਪਰ ਦੋ ਕੌਲੀਆਂ ਬੇਸਣ ਦੀਆਂ ਤੇ ਇੱਕ ਕੌਲੀ ਕਣਕ ਦੇ ਆਟੇ ਦੀ। ਤੁਸੀਂ ਜਿੰਨੇ ਕੁ ਬਣਾਉਣਾ ਹੈ ਨਾ, ਉਨੇ ਕੁ ਪਾ ਸਕਦੇ ਹੋ, ਕਿਉਂਕਿ ਜਿੰਨੀ ਕੁ ਆਪਣੇ ਡਿਸ਼ ਬਣਾਉਣੀ ਹੁੰਦੀ ਹੈ ਨਾ, ਉਹਦੇ ਹਿਸਾਬ ਨਾਲ ਆਟਾ ਤੁਸੀਂ ਪਾ ਸਕਦੇ ਹੋ। ਪਰ ਦੋ ਹਿੱਸੇ ਬੇਸਣ ਦੇ ਲੈਣੇ ਨੇ, ਇੱਕ ਹਿੱਸਾ ਤੁਸੀਂ ਕਣਕ ਦੇ ਆਟੇ ਦੇ ਲੈਣਾ, ਫਿਰ ਇਹ ਤੁਹਾਡੀ ਹੈ ਨਾ ਪਰਫੈਕਟ ਬਣੇਗਾ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰਕੇ ਹੁਣ ਆਪਾਂ ਇਹਨੂੰ ਇੱਕ ਬੈਟਰ ਬਣਾ ਲੈਂਦੇ ਹਾਂ, ਜਿੱਦਾਂ ਕਿ ਬਿਲਕੁਲ ਥਿੱਕ ਜਿਹਾ ਇੱਦਾਂ ਦਾ ਨਾ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਗਾੜ੍ਹਾ ਬੈਟਰ ਬਣਾਉਣਾ। ਅੱਜ ਆਪਾਂ ਬਣਾਉਣ ਲੱਗੇ ਆਂਗੇ ਬਹੁਤ ਹੀ ਟੇਸਟੀ, ਜਿਹਨੂੰ ਆਪਾਂ besan ka chilla ਵੀ ਕਹਿ ਦਿੰਦੇ ਹਾਂ, ਹੈ ਨਾ, ਡੋਸਾ ਵੀ ਕਹਿ ਦਿੰਦੇ ਹੈਗੇ ਬੇਸਣ ਦਾ, ਤੇ ਆਪਾਂ ਆਮ ਤੌਰ 'ਤੇ, ਹੈ ਨਾ, ਬੇਸਣ ਦਾ ਆਮਲੇਟ ਵੀ ਕਹਿ ਦਿੰਦੇ ਆ। ਪਰ ਜਿਸ ਤਰੀਕੇ ਨਾਲ ਤੁਹਾਨੂੰ, ਹੈ ਨਾ, ਇਹ ਮੈਂ ਦੱਸ ਰਹੀ ਹਾਂ ਬਣਾਉਣਾ, ਇਹਨੂੰ ਤੁਸੀਂ ਜਦੋਂ ਬਣਾਓਗੇ ਇੰਨਾ ਜ਼ਿਆਦਾ ਸੌਫਟ ਬਣੇਗਾ ਇਹ ਤੇ ਟੇਸਟੀ ਉਸ ਤੋਂ ਵੀ ਜ਼ਿਆਦਾ ਕਿਤੇ। ਤੇ ਤਵੇ ਨੂੰ ਆਪਾਂ ਨੇ, ਲੋਹੇ ਦਾ ਹੀ ਤਵਾ ਹੈ ਨਾ, ਆਮ ਜਿਹੜਾ ਆਪਣਾ ਰੋਟੀਆਂ ਵਾਲਾ ਹੁੰਦਾ, ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਾਂਜ ਲਿਆ ਤੇ ਪ੍ਰੋਪਰ ਮੰਮੀ ਹੋਰਾਂ ਵਾਂਗੂ ਮੈਂ ਗੱਤਾ ਹੀ ਲੈਂਦੀ ਹੁੰਦੀ ਹਾਂ ਨਾ ਜਿਹਨੂੰ ਫੈਲਾਉਣ ਵਾਸਤੇ। ਹੁਣ ਆਪਾਂ ਬੈਟਰ ਨੂੰ ਪਾ ਕੇ ਥੋੜ੍ਹਾ ਜਿਹਾ ਨਾ ਸਰ੍ਹੋਂ ਦਾ ਤੇਲ ਆਲੇ ਦੁਆਲੇ ਆਪਾਂ ਪਾ ਕੇ ਪਹਿਲਾਂ ਇਹਨੂੰ ਸਾਰੀਆਂ ਸਾਈਡਾਂ ਤੋਂ ਹਲਕਾ ਹਲਕਾ ਹਿਲਾਵਾਂਗੇ। ਦੇਖੋ, ਪਰਫੈਕਟ ਇੰਨਾ ਜ਼ਿਆਦਾ ਬਣੇਗਾ ਕਿ ਨਾ ਹੀ ਚਿਪਕੇਗਾ, ਕਿਉਂਕਿ ਲੋਹੇ ਦੇ ਤਵੇ 'ਤੇ ਵੀ ਇਹ ਬਹੁਤ ਹੀ ਈਜੀ ਬਣ ਜਾਂਦਾ ਹੈਗਾ। ਜਿੱਦਾਂ ਕਿ ਦੂਸਰੇ ਡੋਸੇ ਹੈ ਨਾ ਜਿਹੜੇ ਆਪਣੇ ਬਣਾਉਣੇ ਆ ਚਾਵਲ ਵਗੈਰਾ ਦੇ, ਉਹ ਤਵੇ 'ਤੇ ਹੈ ਨਾ ਲੋਹੇ ਦੇ ਥੋੜ੍ਹਾ ਜਿਹਾ ਘੱਟ ਬਣਦੇ ਆ। ਹੁਣ ਆਪਣੇ ਪਾਸਾ ਹਿਲਾਤਾ, ਸਾਈਡ ਤੋਂ ਪੱਕ ਚੁੱਕਿਆ ਦੇਖੋ ਇੱਕ ਤੋਂ। ਹੁਣ ਆਪਾਂ ਦੂਸਰੀ ਸਾਈਡ 'ਤੇ ਵੀ, ਤੁਸੀਂ ਹੈ ਨਾ ਨਹੀਂ ਘਿਓ ਲਗਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਅਗਰ ਥੋੜ੍ਹਾ ਥੋੜ੍ਹਾ ਲਗਾ ਲਓਗੇ ਤਾਂ ਉਹਦੇ ਨਾਲ ਜ਼ਿਆਦਾ ਨਾ ਸੌਫਟ ਜਿਹਾ ਬਣ ਜਾਂਦਾ ਇਹ। ਜਦੋਂ ਤੁਸੀਂ ਇਹਦੀ ਬਾਈਟ ਤੋੜੋਗੇ ਨਾ, ਅਗਰ ਤੁਸੀਂ ਨਾ ਅੱਗੇ besan ka chilla ਬਣਾਇਆ ਹੈਗਾ, ਇਸ ਤਰੀਕੇ ਨਾਲ ਨਹੀਂ ਬਣਾਇਆ, ਤਾਂ ਉਹ ਜਦੋਂ ਖਾਂਦੇ ਆ ਨਾ ਆਪਣੇ ਗਲੇ ਦੇ ਵਿੱਚ ਅੜਕਦਾ ਹੈਗਾ ਨਾ, ਰੁੱਖਾ ਰੁੱਖਾ ਜਿਹਾ ਲੱਗਦਾ। ਪਰ ਇਸ ਤਰੀਕੇ ਨਾਲ ਬਣਾਓਗੇ ਬਹੁਤ ਹੀ ਪਰਫੈਕਟ ਬਣੇਗਾ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਹੁਣ ਆਪਾਂ ਦੇਖੋ ਪ੍ਰੋਪਰ ਤੁਹਾਨੂੰ ਸਾਰਾ ਦਿਖਾਵਾਂਗੇ, ਇੰਨਾ ਸੌਫਟ ਬਣੂਗਾ। ਹੁਣ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਆ ਕਿ ਕਿੰਨਾ ਇਹ ਸੌਫਟ ਬਣਦਾ ਹੈ। ਤੇ ਆਪਣੇ ਚੈਨਲ ਨੂੰ ਇਦਾਂ ਦੀਆਂ ਹੋਰ ਡਿਸ਼ਾਂ ਦੇਖਣ ਲਈ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ Maakapyarorvlogs ਹੈਗਾ। ਤੁਸੀਂ ਇਹਨੂੰ ਦਹੀਂ ਦੇ ਨਾਲ ਜਾਂ ਇਦਾਂ ਹੀ ਹੈ ਨਾ ਖਾ ਸਕਦੇ ਹੋ। ਦੇਖੋ ਕਿੰਨਾ ਸੌਫਟ ਹੈ। ਆਮ ਤੌਰ 'ਤੇ ਨਾ ਬੇਸਣ ਦਾ ਜਿਹੜਾ ਚਿੱਲਾ ਹੁੰਦਾ ਉਹ ਕਾਫੀ ਹਾਰਡ ਹੁੰਦਾ, ਪਰ ਇਹ ਬਹੁਤ ਟੇਸਟੀ ਹੈ। ਤਾਂ ਦੇਖੋ, ਲੁੱਕ ਤੋਂ ਹੀ ਤੁਹਾਨੂੰ ਪਤਾ ਚੱਲ ਜਾਏਗਾ ਤੇ ਕਣਕ ਦਾ ਆਟਾ ਜ਼ਰੂਰ।